ਅਮ ਆਪ ਸਭ ਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਡੇ ਇਸ ਮੀਡੀਆ ਇਨਫੋਰਮੇਸ਼ਨ ਸੈਂਟਰ ਦੇ ਵਿੱਚ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜਿਨੇ ਸਾਡੀ ਜ਼ਿਲ੍ਹੇ ਦੀ ਪ੍ਰੈਸ ਪਲੱਸ ਜਿਹੜੇ ਮੀਡੀਆ ਦੇ ਸਾਥੀ ਚੰਡੀਗੜ੍ਹ ਤੋਂ ਆਏ ਹੈ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਬੜੀ ਹੀ ਸ਼ਰਧਾ, ਸਤਕਾਰ ਤੇ ਮਰਿਆਦਾ ਨਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਨਾਲ ਪੰਜਾਬ ਦੇ ਚਾਰ ਹੋਰ ਸ਼ਹਿਰ ਗੁਰੂ ਸਾਹਿਬ ਨਾਲ ਜੋ ਸੰਬੰਧਿਤ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਬਾ ਬਕਾਲਾ ਸਾਹਿਬ, ਪਟਿਆਲਾ ਤੇ ਨਾਲ ਹੀ ਸ਼੍ਰੀਨਗਰ ਤੋਂ ਵੀ ਆਪ ਜੀ ਜਾਣਦੇ ਹੋ ਕਿ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ, ਮੁੱਖ ਮੰਤਰੀ ਜੰਮੂ ਕਸ਼ਮੀਰ, ਸ਼੍ਰੀਨਗਰ ਤੋਂ ਨਗਰ ਕੀਰਤਨ ਰਵਾਨਾ ਹੋਇਆ ਤੇ ਉਹ ਨਗਰ ਕੀਰਤਨ ਜਿਹੜਾ ਹੈ ਆਰੰਭ ਹੋ ਚੁੱਕਿਆ ਸ਼੍ਰੀ ਅਨੰਦਪੁਰ ਸਾਹਿਬ ਦੀ ਤਰਫ। ਤੇ ਕੱਲ੍ਹ ਵੀਹ ਤਰੀਕ ਨੂੰ ਪੰਜਾਬ ਦੇ ਬਾਕੀ ਜਿਹੜੇ ਤਿੰਨ ਨਗਰ ਕੀਰਤਨ ਹੈ, ਜਿਨ੍ਹਾਂ ਵਿੱਚੋਂ ਇੱਕ ਗੁਰਦਾਸਪੁਰ ਤੋਂ, ਇੱਕ ਫਰੀਦਕੋਟ ਤੋਂ ਤੇ ਇੱਕ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਆਰੰਭ ਹੋਣਗੇ। ਚਾਰੋਂ ਨਗਰ ਕੀਰਤਨ ਬਾਈ ਤਰੀਕ ਨੂੰ ਸ਼ਾਮੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਇਸ ਦੇ ਨਾਲ ਨਾਲ ਅਸੀਂ ਆਪ ਸਭ ਨੇ ਦੇਖਿਆ ਹੋਊਗਾ ਕਿ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਰੋਪੜ ਵੱਲੋਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਤਿਆਰੀਆਂ ਦੇ ਅ, ਲੱਗੇ ਹੋਏ ਆ, ਹਜੇ ਵੀ ਲੱਗੇ ਹੋਏ ਆ। ਤੇ ਅੱਜ ਆਪ ਦੇਖ ਸਕਦੇ ਹੋ ਕਿ ਅੱਜ ਪੂਰੇ ਦੇਸ਼ ਵਿੱਚ, ਪੰਜਾਬ ਵਿੱਚ ਤੇ ਦੁਨੀਆ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੇ ਕਲਿੱਪਸ ਹੈ, ਰੀਲਸ ਹੈ, ਵੀਡੀਓਜ਼ ਹੈ ਖੂਬਸੂਰਤੀ ਦੇ, ਉਹ ਵਾਇਰਲ ਹੋ ਰਹੇ ਆ। ਬੜਾ ਮਨ ਨੂੰ ਸਕੂਨ ਆਉਂਦਾ ਹੈ। ਤੇ ਅਸੀਂ ਸਾਰੇ, ਚਾਹੇ ਮੈਂ ਖੁਦ, ਸਾਡੀ ਸਾਰੀ ਸਰਕਾਰ ਤੇ ਜਿੰਨੇ ਆਫੀਸਰ ਸਾਹਿਬਾਨ ਸਾਡੇ ਨਾਲ, ਡੀਸੀ ਸਾਹਿਬ ਨੇ, ਏਡੀਸੀ ਸਾਹਿਬਾਨ, ਦੋਨੋਂ ਏਡੀਸੀ ਸਾਹਿਬਾਨ, ਅਸੀਂ ਸਾਰੇ ਤੇ ਜਿੰਨੇ ਵੀ ਅਧਿਕਾਰੀ ਲੱਗੇ ਆ, ਅ, ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਲੱਗੇ ਆ, ਅਸੀਂ ਸਾਰੇ ਆਪਣੇ ਆਪ ਨੂੰ ਵੱਡਭਾਗੀ ਸਮਝਦੇ ਹਾਂ ਕਿ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਜਿਹੜੀ ਜਿਹੜੀ ਕੁਰਸੀ ਤੇ ਬੈਠੇ ਹਾਂ ਤੇ ਸਾਨੂੰ ਗੁਰੂ ਸਾਹਿਬ ਦਾ ਇਹ ਪੁਰਬ ਮਨਾਉਣ ਦਾ ਮੌਕਾ ਮਿਲਿਆ, ਜਿਸ ਨੂੰ ਨੌਵੇਂ ਪਾਤਸ਼ਾਹ ਨੇ ਆਪ ਮੁੱਲ ਖਰੀਦ ਕੇ ਵਸਾਇਆ। ਇਹ ਉਹ ਮਹਾਨ ਧਰਤੀ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਪੂਰੀ ਕਾਇਨਾਤ ਨੂੰ ਸਭ ਤੋਂ ਵਧੀਆ ਤੋਹਫਾ ਖਾਲਸੇ ਦੇ ਰੂਪ 'ਚ ਦਿੱਤਾ। ਇੱਥੇ ਦੇ ਕਣ ਕਣ ਨੂੰ ਸਾਡਾ ਨਮਨ ਹੈ ਤੇ ਸਾਰਿਆਂ ਦੇ ਸਹਿਯੋਗ ਦੇ ਸਦਕਾ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਕੰਮ ਹੋ ਰਿਹਾ ਹੈ, ਚਾਹੇ ਉਹ ਵਾਈਟ ਸਿਟੀ ਦਾ ਦੇਖਿਆ ਹੋਵੇ, ਬਹੁਤ ਸੁੰਦਰ ਜਿਹੜੇ ਹੈ ਵਾਲ ਪੇਂਟਿੰਗਸ ਅੰਦਰ ਸ਼ਹਿਰ 'ਚ ਹੋਈਆਂ, ਪੂਰੇ ਸ਼ਹਿਰ ਦੀ ਸਾਫ਼ ਸਫਾਈ ਤੇ ਅ, ਬਹੁਤ ਸਾਰੇ ਪ੍ਰਬੰਧ ਜਿਹੜੇ ਅਸੀਂ ਕੀਤੇ ਆ, ਜਿਨ੍ਹਾਂ ਦੇ ਵਾਸਤੇ ਮੈਂ ਅ, ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਸਾਡਾ ਪੂਰੇ ਸਮਾਗਮਾਂ ਦੇ ਦੌਰਾਨ ਇੱਕ ਇਹ ਮੀਡੀਆ ਸੈਂਟਰ ਰਹੂਗਾ, ਜਿੱਥੇ ਡੇਲੀ ਪ੍ਰੈਸ ਬਰੀਫਿੰਗਸ ਹੋਣਗੀਆਂ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਡੇ ਮੀਡੀਆ ਦੇ ਸਾਥੀਆਂ ਲਈ ਵੀ ਅਵੇਲੇਬਲ ਹੈ। ਸਭ ਤੋਂ ਪਹਿਲਾਂ ਤਾਂ ਜੀ ਪੂਰੇ ਅਨੰਦਪੁਰ ਸਾਹਿਬ ਦੇ ਜਿੰਨੀਆਂ ਵੀ ਰੋਡਸ ਹੈ, the total road infrastructure of the city, ਉਸ ਨੂੰ ਪੂਰਾ ਜਿਹੜਾ ਅ, ਅਸੀਂ ਰਿਵੈਂਪ ਕੀਤਾ।
ਵੀਹ ਕਰੋੜ ਤੋਂ ਵੱਧ ਲਾਗਤ ਦੇ ਨਾਲ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਦੁਬਾਰਾ ਬਣਾਈਆਂ ਗਈਆਂ। ਲਗਭਗ ਪੰਦਰਾਂ ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਜਿਹੜੇ ਅੰਦਰ ਕੰਮ ਹੋਣੇ ਸੀ ਸਾਫ਼ ਸਫਾਈ ਨੂੰ ਲੈ ਕੇ, ਸਾਰੀ ਡਰੇਨਸ ਜਿਹੜੀਆਂ ਹੈ, ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਉਹ ਸ਼ਹਿਰ ਬਣਨ ਜਾ ਰਿਹਾ ਜਿਸ ਦਾ ਕੋਨਾ-ਕੋਨਾ ਵਾਈਫਾਈ ਨਾਲ ਲੈਸ ਹੋਊਗਾ। ਜਿੰਨੀਆਂ ਲਾਈਟਸ ਹੈ ਉਹਨਾਂ ਦੇ ਵਾਈਟ ਪੇਂਟ ਕੀਤਾ ਗਿਆ, ਉਹਨਾਂ ਦੇ ਉੱਤੇ ਐਲਈਡੀਜ਼ ਲਾਈਟਸ ਜਿਹੜੀਆਂ ਹੈ ਉਹ ਵੀ ਵਾਈਟ ਕਲਰ ਕੀਤਾ ਗਿਆ ਤੇ ਸਟ੍ਰਿਪ ਲਾਈਟਿੰਗ ਕੀਤੀ ਗਈ ਹੈ। ਪੂਰੇ ਅਨੰਦਪੁਰ ਸਾਹਿਬ ਨੂੰ ਮਸ਼ਾਲਾਂ ਦੇ ਨਾਲ ਸਜਾਇਆ ਜਾ ਰਿਹਾ। ਪਲੱਸ ਲਗਭਗ ਪੱਚੀ ਹਜ਼ਾਰ ਤੋਂ ਵੱਧ ਵਾਈਟ ਜਿਹੜਾ ਪੇਂਟ ਹੈ ਉਹ ਇਹ ਵੀ ਦੱਸ ਦਈਏ ਕਿ ਬਹੁਤ ਸਾਰਾ ਨਿੱਜੀ ਤੌਰ ਤੇ ਸਾਰੇ ਆਫੀਸਰ ਸਾਹਿਬਾਨਾਂ ਨੇ ਸਾਰਿਆਂ ਨੇ ਅਸੀਂ ਆਪਣੇ ਕੋਲੋਂ ਵੀ, ਪਹਿਲੀ ਵਾਰੀ ਹੋਊਗਾ ਕਿ ਕਈ ਕੰਮ ਜਿਹੜੇ ਸਰਕਾਰ ਤੋਂ ਨਹੀਂ ਹੋ ਸਕਦੇ ਸੀ, ਟੈਂਡਰ ਲੱਗਣੇ ਸੀ, ਉਹ ਅਸੀਂ public with the support of the community ਉਹ ਅਸੀਂ ਕਰਾਇਆ, ਜਿਹਦੇ ਚ ਵਾਈਟ ਸਿਟੀ ਦਾ ਕੰਮ ਹੈ, ਵਾਲ ਪੇਂਟਿੰਗਸ ਦਾ ਕੰਮ ਹੈ ਤੇ ਨਾਲ ਨਾਲ ਤਿੰਨ ਟੈਂਟ ਸਿਟੀਜ਼ ਸਭ ਤੋਂ ਵੱਧ, ਕਿਉਂਕਿ ਜਿਹੜੀ ਸੰਗਤ ਦੇ ਰਹਿਣ ਦੇ ਲਈ ਤਿੰਨ ਟੈਂਟ ਸਿਟੀਜ਼ ਅਸੀਂ ਸ਼੍ਰੀ ਅਨੰਦਪੁਰ ਸਾਹਿਬ 'ਚ ਤਿਆਰ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ, ਉਹ ਚੰਡੇਸਰ ਪਿੰਡ 'ਚ ਸੱਤਰ ਏਕੜਾਂ 'ਚ, ਸੱਤਰ ਕਿੱਲੇ 'ਚ ਟੈਂਟ ਸਿਟੀ ਹੈ। ਕਿ ਜਿਹੜਾ ਜ਼ਿਆਦਾ ਸੰਗਤ ਦਾ ਹੈ ਉਹ ਮਾਝੇ ਤੇ ਦੁਆਬੇ ਚੋਂ ਤੇ ਕੁਝ ਹਿੱਸਾ ਮਾਲਵੇ ਦਾ ਵੀ, ਉਹ ਸਾਨੂੰ ਇਹ ਹੈ ਕਿ ਉਹ ਇਸ ਪਾਸੋਂ ਆਊਗਾ। ਤਾਂ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ, ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਟ ਸਿਟੀ ਦੇ ਵਿੱਚ ਅਵੇਲੇਬਲ ਹੈ। ਚੌਵੀ ਘੰਟੇ ਲੰਗਰ, ਚੌਵੀ ਘੰਟੇ ਸੀਸੀਟੀਵੀ ਕੈਮਰੇ, ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਜੀ ਰੁਕ ਸਕਦੇ ਨੇ ਤੇ ਫਿਰ ਇੱਕ ਵੱਡੀ ਸੋਲਾਂ ਬੰਦਿਆਂ ਦੀ ਡੋਰਮੈਟਰੀ ਹੈ, ਤਾਂ ਦੋਨੋਂ ਦੀ ਜਿਹੜੀ ਹੈ ਉੱਥੇ ਰਹਿਣ ਦਾ ਬੰਦੋਬਸਤ ਹੈ। ਚੌਵੀ ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ, ਜਿਵੇਂ ਆਪਾਂ ਇੱਕ ਜੋ ਇੱਕ ਬੈਸਟ ਤੋਂ ਬੈਸਟ ਸਹੂਲਤ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ ਚਾਹੇ ਜੋ ਮਰਜ਼ੀ ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਪਰ ਅਸੀਂ ਆਪਣੇ ਸੰਗਤ ਨੂੰ ਬੈਸਟ ਤੋਂ ਬੈਸਟ ਸਹੂਲਤ ਜਿਹੜੀ ਹੈ। ਐਦਾਂ ਹੀ ਇੱਕ ਸਾਡੀ ਟੈਂਟ ਸਿਟੀ ਝਿੰਜੜੀ 'ਚ ਸੱਤ ਏਕੜਾਂ 'ਚ ਤੇ ਇੱਕ ਟੈਂਟ ਸਿਟੀ ਸਾਡੀ ਪੀਐਸਪੀਸੀਐਲ ਦੇ ਵਿੱਚ ਹੈ, ਜਿਸ ਦਾ ਨਾਮ ਅਸੀਂ ਭਾਈ ਸਤੀ ਦਾਸ ਨਿਵਾਸ ਰੱਖਿਆ। ਜੋ ਸਾਡੇ ਜਿਹੜੇ ਗੈਸਟ ਆਊਟ ਆਫ ਸਟੇਟਸ ਆ ਰਹੇ ਨੇ, ਜੋ ਵੱਖ-ਵੱਖ ਸਟੇਟਸ ਤੋਂ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਸੁਪਰੀਮ ਕੋਰਟ ਦੇ ਆਨਰੇਬਲ ਜੱਜਸ, ਹਾਈ ਕੋਰਟ ਦੇ ਆਨਰੇਬਲ ਜੱਜਸ, ਅੰਬੈਸੀਜ਼ ਤੋਂ ਜਾਂ ਜਿਹੜੇ ਹੋਰ ਜਿਹੜੇ ਡਿਗਨਿਟਰੀਜ਼ ਆ ਰਹੇ ਉਹਨਾਂ ਲਈ ਹੈ। ਜਿੱਥੇ ਇਸ ਦੇ ਨਾਲ ਨਾਲ ਪਹਿਲੀ ਵਾਰੀ ਹੈ ਕਿ ਇੱਕ ਸੌ ਇੱਕ ਏਕੜਾਂ 'ਚ ਤੀਹ ਪਾਰਕਿੰਗਸ ਬਣਾਈਆਂ ਨੇ। ਇਹਨਾਂ ਪਾਰਕਿੰਗਾਂ 'ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ ਉਹ ਹੈ ਇੱਕ ਟਰਾਲੀ ਸਿਟੀ। ਹਮੇਸ਼ਾ ਅਸੀਂ ਦੇਖਦੇ ਹਾਂ ਹੋਲੇ ਮਹੱਲੇ ਦਾ ਜੋ ਸਾਡਾ ਤਜਰਬਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਉਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ, ਲਾਗੇ ਜਾਈਏ। ਤਾਂ ਪਹਿਲੀ ਵਾਰੀ ਨੌ ਸੌ ਮੀਟਰ ਦੂਰ ਤਖਤ ਸਾਹਿਬ ਤੋਂ ਅਸੀਂ ਇੱਕ ਦਸ ਏਕੜਾਂ ਦੇ ਵਿੱਚ ਜਿਹੜੀ ਹੈ ਦਸ ਕਿੱਲਿਆਂ 'ਚ ਇੱਕ ਟੈਂਟ ਟਰਾਲੀ ਸਿਟੀ ਜਿਹੜੀ ਹੈ ਟਰਾਲੀ ਸਿਟੀ ਵਸਾਈ ਹੈ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ, ਹਰ ਵੇਲੇ ਲਾਈਟ, ਸੀਸੀਟੀਵੀ ਕੈਮਰੇ, ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ ਸੱਤ ਸੌ ਮੀਟਰ ਤੇ ਤਖਤ ਸਾਹਿਬ ਨੌ ਸੌ ਮੀਟਰ ਜਿਹੜਾ ਦੂਰ ਹੋਊਗਾ। ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ। ਪੂਰੀ ਜਿਹੜੀ ਚਰਨ ਗੰਗਾ ਖੱਡ ਹੈ।
ਇਹਦੀ ਬੁਕਿੰਗ ਕੀਤੀ ਜਾ ਸਕੇ। ਇਹਦੇ ਵਾਸਤੇ ਜਦੋਂ ਤੁਸੀਂ ਪੋਰਟਲ ਦੇ ਉੱਤੇ ਜਾਂਦੇ ਹੋ, ਤੁਸੀਂ ਸਿਰਫ ਆਪਣਾ ਅਕਾਊਂਟ ਤਿਆਰ ਕਰਨਾ ਹੈ। ਹੋ ਸਕਦਾ ਤੁਹਾਡਾ ਅਕਾਊਂਟ ਪਹਿਲਾਂ ਹੀ ਬਣਿਆ ਹੋਵੇ। ਜੇ ਤੁਹਾਡਾ ਅਕਾਊਂਟ ਨਹੀਂ ਬਣਿਆ ਹੋਇਆ, ਤੁਸੀਂ ਅਕਾਊਂਟ ਰਜਿਸਟਰ ਕਰਕੇ ਉਸ ਤੋਂ ਬਾਅਦ ਪੋਰਟਲ ਦੇ ਵਿੱਚ ਲੌਗਇਨ ਕਰਨਾ ਹੈ। ਲੌਗਇਨ ਕਰਨ ਤੋਂ ਬਾਅਦ ਲੌਗਇਨ ਕਰਨ ਤੋਂ ਬਾਅਦ O T P ਦੇ ਰਾਹੀਂ ਤੁਸੀਂ ਇਸ ਨੂੰ ਐਕਸੈਸ ਕਰ ਸਕਦੇ ਹੋ। ਇਹ ਬਿਲਕੁਲ ਲਾਈਵ ਡੈਮੋ ਚੱਲ ਰਿਹਾ ਜੀ। ਮੌਕੇ ਦੇ ਉੱਤੇ O T P ਆਇਆ ਹੈਗਾ, O T P enter ਕੀਤਾ ਗਿਆ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣੀ ਡਿਟੇਲਸ ਇਹਦੇ ਵਿੱਚ ਐਂਟਰ ਕਰ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਗਿਆ, ਜੇ ਤੁਸੀਂ ਆਧਾਰ ਕਾਰਡ ਦੇ ਰਾਹੀਂ ਆਪਣਾ ਆਧਾਰ ਨੰਬਰ ਭਰਦੇ ਹੋ ਤੇ ਆਧਾਰ ਨੂੰ ਵੀ O T P ਰਾਹੀਂ ਵੈਰੀਫਾਈ ਕਰਦੇ ਹੋ, ਤਾਂ ਸਾਰੀ ਆਧਾਰ ਕਾਰਡ ਦੀ ਡਿਟੇਲਸ ਆਟੋਮੈਟਿਕਲੀ ਪੋਰਟਲ ਦੇ ਵਿੱਚ ਫੈਚ ਹੋ ਜਾਣਗੀਆਂ, ਉਹਦੇ ਵਿੱਚ ਆਟੋਮੈਟਿਕਲੀ ਭਰੀਆਂ ਜਾਣਗੀਆਂ। ਨਹੀਂ ਤਾਂ ਤੁਸੀਂ ਡਰਾਈਵਿੰਗ ਲਾਇਸੈਂਸ, ਪਾਸਪੋਰਟ, ਹੋਰ ਵੀ ਜਿੰਨੇ ਕਾਫੀ ਸ਼ਨਾਖਤੀ ਕਾਰਡ ਹੈ, ਆਪਣੇ ਆਇਡੈਂਟੀਫਿਕੇਸ਼ਨ ਕਾਰਡ ਹੈਗੇ ਨੇ, ਉਹਨਾਂ ਦੇ ਰਾਹੀਂ ਤੁਸੀਂ ਆਪਣੀ ਡਿਟੇਲਸ ਐਂਟਰ ਕਰ ਸਕਦੇ ਹੋ। ਜੇ ਤੁਸੀਂ ਆਧਾਰ ਕਾਰਡ ਤੋਂ ਇਲਾਵਾ ਕੋਈ ਹੋਰ ਆਇਡੈਂਟੀਟੀ ਕਾਰਡ ਯੂਜ਼ ਕਰਦੇ ਹੋ, ਤਾਂ ਫਿਰ ਤੁਹਾਨੂੰ ਆਪਣਾ ਨਾਮ ਤੇ ਨੰਬਰ ਸਾਰਾ ਖੁਦ ਐਂਟਰ ਕਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਐਂਟਰ ਕਰੋਗੇ ਵੀ ਤੁਹਾਡੀ ਰੂਮ ਰਿਕੁਆਇਰਮੈਂਟ ਕਿੰਨੀ ਹੈ ਤੇ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਦੇ ਤੱਕ ਤੁਸੀਂ ਸਟੇ ਕਰਨਾ ਚਾਹੁੰਦੇ ਹੋ। ਇਹ ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸਦਾ, ਇੱਕ ਵਾਰ ਬੁਕਿੰਗ ਕਰਨ ਵਾਸਤੇ ਦੋ ਨਾਈਟਸ ਦੀ ਆਪਸ਼ਨ ਦਿੱਤੀ ਗਈ ਹੈ, ਤਾਂ ਜੋ ਸਾਰੇ ਸ਼ਰਧਾਲੂਆਂ ਨੂੰ ਇਸ ਦੀ ਆਪਸ਼ਨ ਰਹਿ ਸਕੇ। ਤਾਂ ਜੇ ਫਰਜ਼ ਕਰ ਲਓ ਕੋਈ ਪੱਚੀ ਤਰੀਕ ਨੂੰ ਆਉਣਾ ਚਾਹੁੰਦਾ ਹੈ, ਤਾਂ ਉਹਨੂੰ ਪੱਚੀ ਤੋਂ ਆ ਕੇ ਸਤਾਈ ਤੱਕ ਦੀ ਬੁਕਿੰਗ ਕਰਨ ਦੀ ਇੱਕ ਵਾਰ ਇਹਦੇ ਵਿੱਚ ਐਕਸੈਸ ਹੋਏਗੀ। ਜੇ ਉਹਨਾਂ ਨੇ ਦੁਬਾਰਾ ਤੋਂ ਕਰਨਾ, ਤਾਂ ਉਹ ਦੁਬਾਰਾ ਤੋਂ ਅਲੱਗ ਤੋਂ ਫੇਰ ਤੋਂ ਬੁਕਿੰਗ ਕਰ ਸਕਦੇ, ਠੀਕ ਹੈ? ਤੇ ਵਾਂਸ you have, ਜਦੋਂ ਤੁਸੀਂ ਸਾਰੀ ਡਿਟੇਲਸ ਭਰ ਦਿੱਤੀਆਂ ਨੇ, ਉਹਨੂੰ ਤੁਸੀਂ ਸਬਮਿਟ ਕਰ ਦੋਗੇ ਤੇ ਇਸ ਤਰ੍ਹਾਂ ਤੁਹਾਡਾ ਸਿਨੋਪਸਿਸ ਬਣ ਜਾਏਗਾ। ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਬੁਕਿੰਗ ਕਨਫਰਮ ਹੋ ਜਾਏਗੀ, ਇਸ ਤਰੀਕੇ ਦਾ ਇੱਕ ਤੁਹਾਡਾ ਪਾਸ ਜਨਰੇਟ ਹੋਏਗਾ। ਜਿਵੇਂ ਤੁਸੀਂ ਟ੍ਰੇਨ ਦੀ ਟਿਕਟਾਂ ਦਾ ਵੀ ਪਾਸ ਟਿਕਟ ਦੇਖੀ ਹੋਗੀ, ਇਸ ਤਰ੍ਹਾਂ ਇੱਕ ਪੀਡੀਐਫ ਜਨਰੇਟ ਹੋਏਗੀ, ਉੱਪਰ ਕਿਊ ਆਰ ਕੋਡ ਵੀ ਹੋਏਗਾ। ਤੇ ਇਹ ਜਿਹੜਾ ਤੁਸੀਂ ਆਪਣੇ ਮੋਬਾਈਲ ਹੀ, ਤੁਹਾਨੂੰ ਪ੍ਰਿੰਟ ਕਰਨ ਦੀ ਵੀ ਜ਼ਰੂਰਤ ਨਹੀਂ ਹੈ, ਇਸ ਨੂੰ ਆਪਣੇ ਮੋਬਾਈਲ ਤੇ ਤੁਸੀਂ ਲਿਆ ਕੇ ਦਿਖਾ ਸਕਦੇ ਹੋ। ਆਪਣੀ ਜਿਹੜੇ ਟੈਂਟ ਸਿਟੀ ਹੈਗੀ ਹੈ, ਉੱਥੇ ਤੁਸੀਂ ਰਿਸੈਪਸ਼ਨ ਤੇ ਆ ਕੇ ਦਿਖਾ ਕੇ ਤੁਹਾਨੂੰ ਇਸ 'ਚ ਤੁਹਾਨੂੰ ਡੋਰਮੈਟਰੀ ਨੰਬਰ, ਬੈੱਡ ਨੰਬਰ, ਸਾਰੀਆਂ ਡਿਟੇਲਸ ਇਹਦੇ ਵਿੱਚ ਆਲਰੇਡੀ ਲਿਖੀਆਂ ਹੋਣਗੀਆਂ। ਸਿਰਫ ਗੁਜ਼ਾਰਿਸ਼ ਇਹ ਹੈ ਕਿ ਜਦੋਂ ਤੁਹਾਡਾ ਪਹੁੰਚਣ ਦਾ ਸਮਾਂ ਜੋ ਤੁਸੀਂ ਲਿਖ ਰਹੇ ਹੋ, ਉਸੇ ਸਮੇਂ ਜਾਂ ਉਸ ਤੋਂ ਉਹਦੇ ਦਰਮਿਆਨ ਤੁਸੀਂ ਪਹੁੰਚਣਾ ਹੈ, ਕਿਉਂਕਿ ਟੈਂਟ ਸਿਟੀ ਦੇ ਵਿੱਚ ਜ਼ਿਆਦਾ ਸੰਗਤਾਂ ਅਸੀਂ ਚਾਹ ਅਸੀਂ ਇਹ ਨਹੀਂ ਚਾਹੁੰਦੇ ਕਿ ਜੀ ਬਲੌਕ ਹੋ ਜਾਵੇ। ਤਾਂ ਇਸ ਕਰਕੇ ਤੁਸੀਂ ਜਿਹੜਾ ਸਮਾਂ ਭਰ ਰਹੇ ਹੋ, ਕਿਰਪਾ ਕਰਕੇ ਉਹਦੇ ਦਰਮਿਆਨ ਹੀ ਸਾਰੀਆਂ ਸੰਗਤਾਂ ਪਹੁੰਚਣ, ਤਾਂ ਜੋ ਇਹ ਸੁਵਿਧਾ ਬਾਕੀ ਸੰਗਤਾਂ ਨੂੰ ਵੀ ਮਿਲ ਸਕੇ। ਤੇ ਉਸ ਇਸ ਤਰੀਕੇ
ਧਰਮ ਸੰਮੇਲਨ ਹੈ, ਇਸ ਦੇ ਵਿੱਚ ਅਸੀਂ ਜਿੰਨੇ ਪੰਜਾਬ ਦੇ ਸੰਤ ਮਹਾਂਪੁਰਖ ਹੈ, ਚਾਹੇ ਉਹ ਜਿੰਨੀਆਂ ਸਾਡੀਆਂ ਨਿਹੰਗ ਜਥੇਬੰਦੀਆਂ, ਸੰਤ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਦੇ ਮੁਖੀ, ਸਾਡੇ ਜਿੰਨੀ ਸਾਡੀ ਕਾਰ ਸੇਵਾ ਸੰਪਰਦਾਵਾਂ, ਚਾਹੇ ਉਹ ਸਾਡੇ ਇੱਥੋਂ ਲੋਕਲ ਹੋਣ ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸਾਡੇ ਜਿਹੜੇ ਬਾਲ ਬਾਬਾ ਜੀ, ਇਸ ਤੋਂ ਇਲਾਵਾ ਸੰਤ ਬਾਬਾ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸੁਰ ਸਿੰਘ ਵਾਲੇ, ਜਿੰਨੇ ਸਾਡੇ ਕਾਰ ਸੇਵਾ ਸੰਤ ਮਹਾਂਪੁਰਖ ਉਹ ਪਹੁੰਚ ਰਹੇ ਨੇ। ਜਿੰਨੇ ਸਾਡੇ ਹਿੰਦੂ ਪੀਠ ਨੇ, ਚਾਹੇ ਉਹ ਰਿਸ਼ੀਕੇਸ਼ ਹੈ, ਹਰਿਦੁਆਰ ਹੈ, ਵਰਿੰਦਾਵਨ ਹੈ, ਅਯੋਧਿਆ ਹੈ, ਕਾਸ਼ੀ ਹੈ, ਉੱਥੋਂ ਵੀ ਜਿਹੜੇ ਸੰਤ ਮਹਾਂਪੁਰਖ ਆ ਰਹੇ ਨੇ। ਆਰਟ ਆਫ ਲਿਵਿੰਗ ਦੇ ਜਿਹੜੇ ਮੁਖੀ ਨੇ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਉਹ ਆ ਰਹੇ ਨੇ। ਰਾਧਾ ਸੁਆਮੀ ਦੇ ਜਿਹੜੇ ਮੁਖੀ ਨੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਉਹ ਆ ਰਹੇ ਨੇ। ਸੰਤ ਬਾਬਾ ਰਣਜੀਤ ਸਿੰਘ ਢੱਡੀਆਂ ਨੇ ਬੇਨਤੀ ਕੀਤੀ ਹੈ, ਦਮਦਮੀ ਟਕਸਾਲ ਦੇ ਮੁਖੀ ਨੇ ਜਿਹੜੇ, ਉਹ ਆ ਰਹੇ ਨੇ। ਤਾਂ ਬਹੁਤ ਸਾਰੇ ਲੋਕੇਸ਼ ਆਚਾਰਿਆ ਲੋਕੇਸ਼ ਮੁਨੀ ਜੀ ਆ ਰਹੇ ਨੇ, ਤੇ ਤਾਂ ਬ੍ਰਹਮ ਕੁਮਾਰੀਜ਼ ਤੋਂ ਆ ਰਹੇ ਨੇ। ਤਾਂ ਜਿਹੜੇ ਸੰਤ ਮਹਾਂਪੁਰਖ ਹੈ ਉਹ ਸਾਰੇ, ਸਾਡੀ ਕੋਸ਼ਿਸ਼ ਹੈ ਹੈ ਨਾ, ਸਤਿਗੁਰੂ ਉਦੇ ਉਦੇ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਜੋ ਨਾਮਧਾਰੀ ਸੰਪਰਦਾ ਦੇ ਮੁਖੀ ਨੇ, ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਸੰਪਰਦਾ ਤੋਂ, ਬਹੁਤ ਸਾਰੇ ਜਿਹੜੇ ਸੰਤ ਮਹਾਂਪੁਰਖ ਨੇ, ਸੰਤ ਬਾਬਾ ਕਾਲਾ ਸਿੰਘ ਜੀ, ਸਾਰੇ ਜਿਹੜੇ ਸੰਤ ਮਹਾਂਪੁਰਖ ਹੈ ਸਾਰੇ, ਅਜਮੇਰ ਸ਼ਰੀਫ ਤੋਂ ਨਿਜ਼ਾਮੁਦੀਨ ਜੀ ਤੋਂ ਜਿਹੜੇ ਚਿਸ਼ਤੀ ਜੀ ਨੇ ਉਹ ਆ ਰਹੇ ਨੇ। ਸੋ ਦਲਾਈ ਲਾਮਾ ਜੀ ਦੇ ਰਿਪਰੈਜ਼ੈਂਟੇਟਿਵ ਬੌਧ ਧਰਮ ਤੋਂ ਉਹ ਆ ਰਹੇ ਨੇ, ਪੋਪ ਦੇ ਰਿਪਰੈਜ਼ੈਂਟੇਟਿਵ ਉਹ ਆ ਰਹੇ ਨੇ, ਹਰ ਧਰਮ ਤੋਂ ਜਿਹੜੇ ਹੈ ਸੰਤ ਮਹਾਂਪੁਰਖ।
ਸਿੱਖ ਤਖਤਾਂ ਦੇ।